ਅੱਜ ਸਾਡੇ ਨਾਲ ਵਾਰਡ ਨੰਬਰ 25 ਤੋਂ ਕੌਂਸਲਰ ਮੋਨਿਕਾ ਸ਼ਰਮਾ ਜੀ ਤੇ ਨਾਲ ਉਹਨਾਂ ਦੇ ਹਸਬੈਂਡ ਗਰੀਸ਼ ਸ਼ਰਮਾ ਜੀ ਜਿਹੜੇ ਮੌਜੂਦ ਨੇ ਗੱਲਬਾਤ ਕਰਨ ਵਾਸਤੇ। ਖਾਸ ਤੌਰ ਤੇ ਕਾਂਗੜਾ ਕਲੋਨੀ ਤੋਂ ਕੌਂਸਲਰ ਨੇ, ਹਰ ਵਾਰ ਚੋਣ ਲੜਦੇ ਤੇ ਹਰ ਵਾਰ ਜਿੱਤਦੇ ਵੀ, ਇਸ ਵਾਰ ਫੇਰ ਸਰਕਾਰ 'ਚ ਕੌਂਸਲਰ ਬਣੇ ਨੇ। ਤਾਂ ਕੀ ਕੀ ਮੁਸ਼ਕਲਾਂ ਆ ਰਹੀਆਂ ਲੋਕਾਂ ਦੇ ਕੰਮ ਕਰਨ ਦੇ ਵਿੱਚ ਜਾਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੋਨਿਕਾ ਜੀ ਨਿਊਜ਼ ਹੈਡਲਾਈਨ ਟੂਡੇ ਚੈਨਲ ਤੇ ਤੁਹਾਡਾ। ਤੇ ਮੈਂ ਚਾਹੁੰਦਾ ਜਿਹੜੇ ਦਰਸ਼ਕ ਵੇਖ ਰਹੇ ਵਾਰਡ 25 ਦੇ ਲੋਕ ਤੇ ਉਹ ਜਾਣਨਾ ਚਾਹੁੰਦੇ ਕਿਹੜੇ ਕਿਹੜੇ ਕੰਮ ਤੁਸੀਂ ਕਰ ਰਹੇ ਹੋ ਜਾਂ ਕਿਹੜੇ ਕਿਹੜੇ ਕੰਮਾਂ 'ਚ ਤੁਹਾਨੂੰ ਮੁਸ਼ਕਲ ਆ ਰਹੀ ਹੈ।
ਨਮਸਕਾਰ ਜੀ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਅਸੀਂ ਆਪਣੇ ਵਾਰਡ ਵਾਸੀਆਂ ਦਾ ਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਦੁਬਾਰਾ ਮੌਕਾ ਦਿੱਤਾ ਉਹਨਾਂ ਦੀ ਸੇਵਾ ਕਰਨ ਦਾ। ਔਰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਵਾਰਡ ਦੇ ਵਿੱਚ ਸਮੱਸਿਆਵਾਂ, ਬੇਸਿਕ ਸਮੱਸਿਆ ਜ਼ਿਆਦਾ ਨੇ ਜਿਹੜੀਆਂ ਅੱਜ ਕੱਲ੍ਹ ਲੋਕਾਂ ਨੂੰ ਪ੍ਰੋਬਲਮ ਹੋ ਰਹੀ ਹੈ, ਇੱਕ ਕੂੜੇ ਦੇ ਨਾਲ ਰਿਲੇਟਡ ਹੈ ਜਾਂ ਸੀਵਰੇਜ ਨਾਲ ਹੁੰਦੀ ਹੈ ਜਾਂ ਫਿਰ ਜ਼ਿਆਦਾ ਤੋਂ ਜ਼ਿਆਦਾ ਸਫਾਈ ਕਰਮਚਾਰੀਆਂ ਦੀ ਪ੍ਰੋਬਲਮ ਹੁੰਦੀ ਹੈ। ਔਰ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ 6 ਮਹੀਨੇ ਲਗਾਤਾਰ ਹੋ ਗਏ ਸਾਡੀ ਸਰਕਾਰ ਬਣੇ ਨੂੰ, ਔਰ ਸਾਡੀ ਲੜਾਈ ਇੰਨੇ ਪਿਛਲੇ 5-7 ਸਾਲਾਂ 'ਚ ਕਦੀ ਕੂੜੇ ਵਾਸਤੇ ਨਹੀਂ ਹੋਈ ਜਿੰਨੀ ਹੁਣ ਸਾਨੂੰ ਜੱਦੋ-ਜਹਿਦ ਕਰਨੀ ਪੈ ਰਹੀ ਹੈ ਕੂੜਾ ਲਿਫਟਿੰਗ ਵਾਸਤੇ। ਕਦੀ ਕੰਪਨੀ ਚਲੇ ਗਈ, ਕਦੀ ਕੂੜੇ ਦੀਆਂ ਗੱਡੀਆਂ ਖਰਾਬ ਹੋ ਗਈਆਂ, ਕਦੀ ਕੁਛ ਹੋ ਜਾਂਦਾ। ਹੁਣ ਜਿਸ ਤਰ੍ਹਾਂ ਪਤਾ ਲੱਗਾ ਕੰਪਨੀ ਦੌੜ ਗਈ ਹੈ, ਕੰਪਨੀ ਭੱਜ ਗਈ ਹੈ, ਉਠਾ ਨਹੀਂ ਰਹੀ, ਕੂੜੇ ਦੇ ਢੇਰ ਲੱਗੇ ਹੋਏ ਨੇ। ਔਰ ਸਾਡੇ ਜਿਹੜੇ ਸੈਨੇਟਰੀ ਇੰਸਪੈਕਟਰ ਹੈ, ਉਹਨਾਂ ਨੂੰ ਅਸੀਂ ਕਹਿ ਕਹਿ ਕੇ ਨਾਲ ਨਾਲ ਜਿਸ ਤਰ੍ਹਾਂ ਵੀ ਉਹ ਅਰੇਂਜ ਹੋ ਰਹੀ ਹੈ, ਕੋਈ ਗੱਡੀਆਂ ਅਰੇਂਜ ਹੁੰਦੀ, ਕੋਈ ਟਰਾਲੀ ਅਰੇਂਜ ਹੁੰਦੀ, ਇਵਨ ਇੱਥੇ ਤੱਕ ਰਿਕਸ਼ੇ ਤੱਕ ਦੀ ਵੀ ਪਿਕਿੰਗ ਕੂੜੇ ਦੀ ਕੀਤੀ ਜਾ ਰਹੀ ਆ, ਲੇਕਿਨ ਫਿਰ ਵੀ ਇੰਨਾ ਕੁ ਕੂੜਾ ਹੈਗਾ ਜਿਹੜੇ ਬਾਜ਼ਾਰਾਂ ਦੇ ਵਿੱਚ ਢੇਰ ਲੱਗੇ ਰਹਿੰਦੇ ਨੇ ਅਤੇ ਉਹਨਾਂ ਦੀ ਮੁਸ਼ਕਲ ਬਹੁਤ ਜ਼ਿਆਦਾ ਆ ਰਹੀ ਹੈ।
ਹੋਰ ਲਗਾਤਾਰ ਇਲਾਕੇ 'ਚ ਵਿਚਰਦੇ ਹੋ, ਦੁਬਾਰਾ ਫਿਰ ਕੌਂਸਲਰ ਲੋਕਾਂ ਨੇ ਤੁਹਾਨੂੰ ਚੁਣਿਆ ਤੇ ਹੁਣ ਜਿਹੜੇ ਤੁਸੀਂ ਕੰਮ ਕਰਦੇ ਹੋ, ਜਿਵੇਂ ਅੱਗੇ ਲੋਕਾਂ ਦੇ ਕੰਮ ਕਰਦੇ ਪਏ ਸੀ, ਹੁਣ ਤੁਹਾਨੂੰ ਕਿੱਥੇ ਮੁਸ਼ਕਲ ਆਉਂਦੀ ਜਿਹੜੇ ਲੋਕਾਂ ਦੇ ਕੰਮ ਨਹੀਂ ਹੋ ਰਹੇ?
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਅਸੀਂ ਲੋਕਾਂ ਨੇ ਸਾਨੂੰ ਦੁਬਾਰਾ ਚੁਣਿਆ ਇਸੇ ਕਰਕੇ ਕਿ ਕਿਉਂਕਿ ਜਿਸ ਤਰ੍ਹਾਂ ਦੀ ਅੱਗੇ ਸਮੱਸਿਆ ਆਉਂਦੀਆਂ ਸੀ, ਅਸੀਂ ਉਹਨਾਂ ਨੂੰ ਇਮੀਡੀਏਟ ਹੱਲ ਕਰਦੇ ਸੀ। ਔਰ ਅੱਜ ਵੀ ਸਾਨੂੰ ਕੋਈ ਇਹੋ ਜਿਹੀ ਉਹ ਮੁਸ਼ਕਲ ਨਹੀਂ ਕਿ ਜਿਹੜੀ ਅਸੀਂ ਉਹਨੂੰ ਕਰ ਨਾ ਸਕੀਏ, ਕਿਉਂਕਿ ਲੋਕਾਂ ਦੀਆਂ ਬਹੁਤ ਛੋਟੀਆਂ ਛੋਟੀਆਂ ਡਿਮਾਂਡਾਂ ਹੁੰਦੀਆਂ ਕਿ ਇਹਦੇ ਚੈਂਬਰ ਪ੍ਰੋਬਲਮ ਹੈਗੀ ਆ ਜਾਂ ਜਿਸ ਤਰ੍ਹਾਂ ਕੋਈ ਅੱਗੇ ਸਾਨੂੰ ਇਸ ਕਰਕੇ ਦਿੱਕਤ ਨਹੀਂ ਆਉਂਦੀ ਕਿ ਪਿਛਲੀ ਟੈਨਿਓਰ ਦੇ ਵਿੱਚ ਸਰਕਾਰ ਨੇ ਜਿਸ ਤਰ੍ਹਾਂ ਬਾਰਿਸ਼ਾਂ ਹੋਣ ਲੱਗੀਆਂ, ਬਾਰਿਸ਼ਾਂ ਤੋਂ ਪਹਿਲਾਂ ਹਰ ਕੌਂਸਲਰ ਨੂੰ ਦੋ ਦੋ ਬੰਦੇ ਪ੍ਰੋਵਾਈਡ ਕਰ ਦਿੱਤੇ ਜਾਂਦੇ ਸੀਗੇ ਕਿ ਤੁਸੀਂ ਐਸੇ ਮੁੱਦੇ 'ਤੇ ਆਪਾਂ ਗੱਲ ਕਰ ਲਈ, ਜਿਸ ਤਰ੍ਹਾਂ ਹੜ੍ਹਾਂ ਦਾ ਸਮੱਸਿਆ ਚੱਲ ਰਹੀ ਆ ਜਾਂ ਜਿਸ ਤਰ੍ਹਾਂ ਬਾਰਿਸ਼ਾਂ ਹੋ ਰਹੀਆਂ ਇੰਨੀਆਂ ਜ਼ਿਆਦਾ, ਗਲੀਆਂ 'ਚ ਨਾਲੀਆਂ ਭਰੀਆਂ ਹੋਈਆਂ, ਪਾਣੀ ਜਦ ਨਾਲ ਭਰ ਜਾਂਦੀਆਂ, ਸੀਵਰੇਜ ਭਰੇ ਹੋਏ ਨੇ। ਬਾਰਿਸ਼ ਦੇ ਵਿੱਚ ਦੋ ਦੋ ਬੰਦੇ ਪ੍ਰੋਵਾਈਡ ਕੀਤੇ ਜਾਂਦੇ ਸੀ ਤਾਂ ਕਿ ਉਹ ਬੰਦੇ ਪਹਿਲਾਂ ਹੀ ਚੈਂਬਰ ਸਾਫ਼ ਕਰ ਦਿੰਦੇ ਸੀ। ਔਰ ਅਸੀਂ ਇਹ ਸੋਚਦੇ ਹਾਂ ਜਾਂ ਕਰਨਾ ਚਾਹੁੰਦੇ ਹਾਂ ਕਿ ਜਦੋਂ ਬਾਰਿਸ਼ਾਂ ਆਉਂਦੀਆਂ ਉਹਨਾਂ ਤੋਂ ਪਹਿਲਾਂ ਕਿਉਂ ਨਹੀਂ ਹੱਲ ਕੀਤਾ ਜਾਂਦਾ, ਤਾਂ ਕਿ ਜਦੋਂ ਪਾਣੀ ਆਵੇ ਉਹ ਰੈਗੂਲਰ ਨਿਕਲ ਜਾਵੇ, ਖਲੋਵੇ ਹੀ ਨਾ ਗਲੀਆਂ ਦੇ ਵਿੱਚ। ਅਤੇ ਇਹ ਸਰਕਾਰ ਨੇ ਐਤਕੀ ਸਾਨੂੰ ਬੰਦੇ ਪ੍ਰੋਵਾਈਡ ਨਹੀਂ ਕੀਤੇ। ਅਸੀਂ ਕਾਰਪੋਰੇਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਦੋ ਦੋ ਬੰਦੇ ਬਰਸਾਤਾਂ ਤੋਂ ਪਹਿਲਾਂ ਬੰਦੇ ਦੇਵਾਂਗੇ ਤਾਂ ਕਿ ਅਸੀਂ ਸਾਰੀਆਂ ਸਫਾਈ ਕਰਾ ਲਈਏ, ਚੈਂਬਰ ਕਲੀਨ ਹੋਣ, ਸੀਵਰੇਜ ਕਲੀਨ ਹੋਣ, ਅਤੇ ਫਿਰ ਕੋਈ ਦਿੱਕਤ ਹੀ ਨਹੀਂ ਆਉਂਦੀ ਸੀਵਰੇਜ ਦੀ।
ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਕੌਂਸਲਰ ਤੁਸੀਂ ਇਲਾਕੇ 'ਚ ਬਣਦੇ, ਦੂਸਰੀ ਵਾਰ ਫਿਰ ਬਣੇ ਹੋ, ਲੋਕਾਂ ਦੇ ਕੰਮ ਕਿੱਥੇ ਮੁਸ਼ਕਲ ਆ ਰਹੀ ਵੇਖਦੇ ਹੋ ਤੁਸੀਂ? ਪੁਰਾਣੇ ਕੰਮ ਕਰਦੇ ਆ ਰਹੇ ਹੋ ਵਾਰਡ ਦੇ ਵਿੱਚ ਲੋਕਾਂ ਦੇ।
ਪਹਿਲੇ ਤੇ ਮੈਂ ਆਪਣੀ ਵਾਰਡ ਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈਗੀ ਹਾਂ, ਜਿਨ੍ਹਾਂ ਨੇ ਮੈਨੂੰ ਬਹੁਤ ਅੱਛੀ ਤਰ੍ਹਾਂ ਲੀਡ ਤੋਂ ਜਿਤਾਇਆ। ਤੇ ਪਿਛਲੀ ਵਾਰੀ ਵੀ ਜਦੋਂ ਅਸੀਂ 5 ਸਾਲ ਜਦੋਂ ਕੌਂਸਲਰ ਰਹੇ ਹਾਂ ਤੇ ਆਪਾਂ ਆਪਣੀ ਇਮਾਨਦਾਰੀ ਤੇ ਨਿਸ਼ਕਾਮ ਭਾਵ ਨਾਲ ਬਹੁਤ ਕੰਮ ਕੀਤਾ। ਸਾਨੂੰ ਕੋਈ ਸੀਵਰੇਜ ਚੈਂਬਰ ਦੀ ਕਦੀ ਕੋਈ ਪ੍ਰੋਬਲਮ ਹੀ ਨਹੀਂ ਆਈ। ਲਾਈਟ ਦਾ ਫੋਨ ਆਏ ਤਾਂ ਉਸੇ ਵੇਲੇ ਲਾਈਟ ਦਾ ਅਰੇਂਜਮੈਂਟ ਹੋ ਜਾਂਦਾ ਸੀ। ਬਟ ਪਿਛਲੀ ਵਾਲੀ ਨਾਲੋਂ ਇਸ ਵਾਰ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਫਿਰ ਵੀ ਅਸੀਂ ਆਪਣੀ ਪਬਲਿਕ ਨੂੰ, ਆਪਣੀ ਵਾਰਡ ਨੂੰ ਇਸ ਚੀਜ਼ ਦੀ ਹਮੇਸ਼ਾ ਗਰੰਟੀ ਦਿੰਦੇ ਹਾਂ ਕਿ ਪਹਿਲ ਦੇ ਆਧਾਰ 'ਤੇ ਅਸੀਂ ਆਪਣਾ ਵਾਰਡ ਦਾ ਕੰਮ ਕਰਦੇ ਹਾਂ, ਚਾਹੇ ਸੀਵਰੇਜ ਹੈ, ਚਾਹੇ ਚੈਂਬਰ ਹੈ। ਹਾਂ, ਇਸ ਵਾਰ ਚੈਂਬਰ ਦੀ ਪ੍ਰੋਬਲਮ ਜ਼ਿਆਦਾ ਹੋਈ, ਕਿਉਂਕਿ ਉਹੀ ਗੱਲ ਜਿਵੇਂ ਗਰੀਸ਼ ਜੀ ਨੇ ਦੱਸਿਆ ਕਿ ਸਾਨੂੰ ਕਾਰਪੋਰੇਸ਼ਨ ਤੋਂ ਬੰਦੇ ਹੀ ਨਹੀਂ ਪ੍ਰੋਵਾਈਡ ਕੀਤੇ ਗਏ, ਤੇ ਇਸ ਕਰਕੇ ਚੈਂਬਰ ਦੀ ਕਾਫੀ ਕੰਪਲੇਨ ਸੀ। ਪਰ ਪਿਛਲੀ ਵਾਰੀ ਉਹ ਨੈਕਸਟ ਵੀਕ ਅਸੀਂ ਉਹ ਵੀ ਸਾਰਾ ਮਿਲ ਕੇ ਆਪਣੀ ਵਾਰਡ ਦੇ ਨਾਲ, ਆਪਣੀ ਟੀਮ ਦੇ ਨਾਲ ਸਾਰਾ ਅਸੀਂ ਉਹ ਕੰਮ ਕੀਤਾ। ਤੇ ਪਾਰਕਾਂ ਦੀ ਸਫਾਈ, ਪਾਰਕਾਂ ਵਿੱਚ ਕਾਫੀ ਮੁਸ਼ਕਲ ਆ ਰਹੀ ਸੀ, ਸਪਰੇਅ ਦੀ ਬਹੁਤ ਸੀ, ਤੇ ਲਗਾਤਾਰ ਇਸ ਵਾਰ ਵੀ ਸਪਰੇਅ ਵਨ ਵੀ ਇੱਕ ਹਫ਼ਤੇ ਵਿੱਚ ਦੋ ਦੋ ਵਾਰੀ ਅਸੀਂ ਸਪਰੇਅ ਕਰਾ ਰਹੇ ਹਾਂ। ਵਾਰਡ ਵਿੱਚ ਵੀ ਪਵਨ ਨਗਰ ਸਾਨੂੰ ਨਵੀਂ ਵਾਰਡ ਆਈ ਹੈ। ਜਦੋਂ ਸਾਨੂੰ ਇਹ ਨਵੀਂ ਵਾਰਡ ਮਿਲੀ ਤੇ ਆਉਂਦੇ ਇਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਨਵੀਂ ਵਾਰਡ ਪਵਨ ਨਗਰ ਦੇ ਵਿੱਚ ਕੁਝ ਗਲੀਆਂ ਸੀ ਜਿਨ੍ਹਾਂ ਦਾ ਪਾਣੀ ਇੰਨਾ ਗੰਦਾ ਆ ਰਿਹਾ ਸੀ ਕਿ ਜੇ ਅਸੀਂ ਅੱਜ ਇਲੈਕਸ਼ਨ ਜਿੱਤੇ ਆ ਨਾ, ਤੇ ਅਗਲੇ ਦਿਨ ਹੀ ਅਸੀਂ ਆਪਣੀ ਨਿਕਲ ਗਏ ਵਾਰਡ ਵਿੱਚ, ਤੇ ਲੋਕਾਂ ਨੇ ਨਵੇਂ ਸਿਰੇ ਤੋਂ ਇੱਕ ਨਵੀਂ ਵਾਰਡ, ਨਵੇਂ ਲੋਕਾਂ ਨਾਲ ਮਿਲੇ। ਅੱਛਾ ਵੀ ਲੱਗਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਵੀ ਦਿੱਤਾ, ਤੇ ਅਸੀਂ ਉਹਨਾਂ ਦਾ ਸਾਰਾ ਕੰਮ ਇੱਕ ਹਫ਼ਤੇ ਦੇ ਵਿੱਚ, ਤੁਸੀਂ ਜਾ ਕੇ ਖੁਦ ਹੀ ਵਾਰਡ ਵਾਸੀਆਂ ਤੋਂ ਪੁੱਛ ਸਕਦੇ ਹੋ, ਇਹ ਸਵਾਲ ਤੁਹਾਨੂੰ ਸਾਨੂੰ ਪੁੱਛਣ ਦੀ ਵੀ ਲੋੜ ਨਹੀਂ ਗੀ, ਕਿਉਂਕਿ ਸਾਡੇ ਜਿਹੜੀ ਵਾਰਡ ਵਾਸੀ ਹੈ ਉਹ ਮੇਰਾ ਪਰਿਵਾਰ ਹੈਗਾ। ਦੁੱਖ ਸੁੱਖ ਹਮੇਸ਼ਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਸਰਕਾਰ ਦਾ, ਕੌਂਸਲਰ ਦਾ, ਮੈਂ ਜਾਣਨਾ ਚਾਹੁੰਦਾ ਉਹ ਤੁਹਾਡੇ ਕੰਮ ਕਿਸ ਤਰ੍ਹਾਂ ਦੇ ਰਹੇ ਸਰਕਾਰ?
ਤੇ ਤੁਹਾਡੇ ਸਾਹਮਣੇ ਹੀ ਹੈਗਾ ਕਿ ਤੁਸੀਂ ਖੁਦ ਦੇਖਦੇ ਪਏ ਹੋ ਕਿ ਕੋਈ ਵੀ ਕੰਮ ਕਰਨਾ ਪੈਂਦਾ, ਕਾਰਪੋਰੇਸ਼ਨ ਲੈਟਰ ਦੇ ਕੇ ਆਏ ਹਾਂ। ਪਿੱਛੇ ਮੇਅਰ ਸਾਹਿਬ ਦੀ ਇੱਕ ਵਾਰੀ ਤੁਹਾਡੇ ਸਾਹਮਣੇ ਮੀਟਿੰਗ ਹੋਈ ਸੀ ਕਾਰਪੋਰੇਸ਼ਨ 'ਚ, ਉਹ ਵੀ ਉੱਥੇ ਮਤਲਬ ਕਿ ਥੋੜ੍ਹੀ ਪ੍ਰੋਬਲਮ ਹੋ ਗਈ, ਜਿਹਦੇ ਕਾਰਨ ਅਸੀਂ ਕੋਈ ਗੱਲਬਾਤ ਨਹੀਂ ਕਰ ਸਕੇ।
ਵਾਰਡ ਦਾ ਲੋਕ, ਤੁਸੀਂ ਦਫ਼ਤਰ 'ਚ ਬੈਠਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋ, ਜਾਣਨਾ ਚਾਹੁੰਦਾ ਜਿਹੜੇ ਵਾਰਡ ਦੀਆਂ ਗਲੀਆਂ ਵੀ ਆ ਜਾਂ ਟੁੱਟੀਆਂ, ਕੋਈ ਬਣਾਈਆਂ ਹੋਈਆਂ ਜਾਂ ਕੰਮ,
ਹਾਂ, ਸ਼ੁਰੂ ਹੋ ਗਈਆਂ। ਸਾਡੇ ਪਵਨ ਨਗਰ, ਤੁਹਾਨੂੰ ਕਿਹਾ ਨਾ, ਦੁਮਈ ਮੰਦਰ ਦੇ ਸਾਹਮਣੇ 14 ਨੰਬਰ ਗਲੀ ਹੈ, ਇਸ ਲਈ 3 ਨੰਬਰ ਗਲੀ ਬਣਦੀ ਪਈ ਹੈ। ਭਾਰਤ ਨਗਰ ਗਲੀ ਦੀ ਬਹੁਤ ਪ੍ਰੋਬਲਮ ਸੀ, ਕਾਫੀ ਦੇਰ ਤੋਂ ਕਹਿ ਰਹੇ ਸੀ ਕਿ ਗਲੀਆਂ ਬਣਨ ਵਾਲੀਆਂ, ਹੁਣ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਉਹ ਇਸ ਲਈ, ਕਿਉਂਕਿ ਅਸੀਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਪਹਿਲੇ ਲੈਟਰ ਲਿਖ ਕੇ ਦੇ ਚੁੱਕੇ ਸੀ। ਇਹ ਸਾਰੀ ਗਲੀ ਹੈ ਜਿਹੜੀ ਕਿ ਬਣਨ ਵਾਲੀ ਹੈ, ਉਹ
ਤੇ ਕਿੰਨੀਆਂ ਗਲੀਆਂ ਹੁਣ ਤੱਕ ਬਣੀਆਂ ਤੇ ਕਿੰਨੀਆਂ ਰਹਿੰਦੀਆਂ ਨੇ?
ਇਸ ਲਈ 4 ਬਣ ਗਈ ਹੈ ਤੇ ਇੱਕ ਦੋ ਚਲਦੀ ਪਈ ਹੈ।
ਗਰੀਸ਼ ਜੀ, ਕਿਸ ਤਰ੍ਹਾਂ ਵੇਖਦੇ ਹੋ ਸਰਕਾਰ ਦੇ ਕੰਮ ਵਾਰਡ ਦੇ ਵਿੱਚ?
ਇਹ ਸਰਕਾਰ ਦੇ ਤਾਂ ਬਹੁਤ ਹੌਲੀ ਸਲੋਅ ਕੰਮ ਨੇ, ਕਿਉਂਕਿ ਜਿਸ ਤਰ੍ਹਾਂ ਕੰਮ ਹੋਣੇ ਚਾਹੀਦੇ ਆ ਉਹ ਚੀਜ਼ ਨਹੀਂ ਹੋਈ ਲੋਕਾਂ ਨੂੰ। ਇਸ ਕਰਕੇ ਸਰਕਾਰ ਵੱਲੋਂ ਕੋਈ ਮਦਦ ਵਾਲਾ ਕੰਮ ਨਹੀਂ ਹੈਗਾ ਵੀ ਉਨੀ ਸਪੀਡ ਦੇ ਨਾਲ ਕੰਮ ਹੋਣ ਜਿਹੜੇ ਹੋਣੇ ਚਾਹੀਦੇ ਆ।
ਅੱਗੇ ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਸੀ, ਹੁਣ ਕਿਸ ਤਰ੍ਹਾਂ ਕੰਮ ਦੇ ਵਿੱਚ ਮੁਸ਼ਕਲ ਕਿੱਥੇ ਆ ਰਹੀ ਹੈ?
ਮੁਸ਼ਕਲਾਂ ਦੇਖੋ ਜੀ, ਅਸੀਂ ਸਰਕਾਰ ਜਨਵਰੀ 'ਚ ਬਣੀ ਹੈ ਤੇ ਨਾਲ ਹੀ ਆਪਣੀਆਂ ਡਿਮਾਂਡ ਜਿਹੜੇ ਜੋ ਲੋਕਾਂ ਦੀ ਜ਼ਰੂਰਤ ਆ, ਦੇਖੋ ਜਿਹੜੀ ਵੀ ਲੈਟਰ ਅਸੀਂ ਬਣਾ ਕੇ ਦੇਣੀ, ਲੈਟਰ ਪੈਡ ਦੇਣਾ ਵਾ, ਤੇ ਉਹਨਾਂ ਨੂੰ ਆਪਣੀ ਡਿਮਾਂਡ ਦੱਸੀ ਜਾਂਦੀ ਹੈ, ਕੋਈ ਪਾਰਕਾਂ ਦੀ ਸਮੱਸਿਆ, ਕੋਈ ਗਲੀਆਂ ਦੀ, ਨਾਲੀਆਂ ਦੀ, ਚੈਂਬਰਾਂ ਦੀ ਹੁੰਦੀਆਂ, ਲੇਕਿਨ ਹਜੇ ਤੱਕ ਉਹ ਟੈਂਡਰਾਂ ਤੱਕ ਹੀ ਗਲੀ ਨਹੀਂ ਪਹੁੰਚਦੀ ਵੀ ਗੱਲ ਟੈਂਡਰ ਲੱਗਣਗੇ ਤੇ ਬਣਨਗੇ, ਉੱਥੇ ਤੱਕ ਆਉਣਗੇ। ਉਹ ਜੇ 6 ਮਹੀਨੇ ਤੱਕ, ਜੇ 8 ਮਹੀਨੇ ਤੱਕ। ਦੇਖੋ ਸਭ ਤੋਂ ਜ਼ਰੂਰੀ ਹੁੰਦੀ ਹੈ ਗਲੀ ਦਾ, ਮੇਰੇ ਘਰ ਦੇ ਬਾਹਰ ਢੱਕਣ ਟੁੱਟਾ ਵਾ ਤਾਂ ਢੱਕਣ ਇਮੀਡੀਏਟ ਚਾਹੀਦਾ, ਕਿਉਂਕਿ ਆਉਂਦੇ ਜਾਂਦੇ ਲਈ ਪਰੇਸ਼ਾਨੀ ਦਾ ਕਾਰਨ ਹੁੰਦਾ, ਤੇ ਉਹਨੂੰ ਉਹਦੇ ਪਹਿਲਾਂ ਐਸਟੀਮੇਟ ਬਣ ਕੇ, ਤੇ ਐਸਟੀਮੇਟ ਬਣਦਿਆਂ ਬਣਦਿਆਂ ਸੋਚਦਿਆਂ ਉਨੀ ਦੇਰ ਨੂੰ ਕੋਈ ਇੰਸੀਡੈਂਟ ਹੋ ਜਾਵੇ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੈਗਾ? ਤੇ ਜੇ ਆਪਾਂ ਤਾਂ ਸਾਡਾ ਕੰਮ ਹੈ ਕਿ ਇਮੀਡੀਏਟ ਕਾਰਪੋਰੇਸ਼ਨ ਨੂੰ ਕਹਿਣਾ ਵੀ ਇਹਨੂੰ ਇਮੀਡੀਏਟ ਕੀਤਾ ਜਾਵੇ, ਲੇਕਿਨ ਜੇ ਉਹਨੂੰ 6 ਮਹੀਨੇ ਲਾਤੇ ਜਾਣਗੇ ਇਹ ਕੰਮ ਨੂੰ ਤੇ ਉਹ ਦਿੱਕਤ ਹੁੰਦੀ ਹੈ, ਜਨਤਾ ਨੂੰ ਤਾਂ ਹੋਣੀ ਹੋਣੀ ਹੈ, ਸਾਨੂੰ ਵੀ ਹੁੰਦੀ ਪਰੇਸ਼ਾਨੀ।
ਕਿੰਨੀ ਦੇਰ ਹੋ ਗਈ ਹੁਣ?
ਅਸੀਂ ਕੋਈ 4-5 ਮਹੀਨੇ ਹੋ ਗਏ ਜਦੋਂ ਸਰਕਾਰ ਬਣੀ ਆ, ਉਹ ਤੋਂ ਨਾਲ ਹੀ 2 ਮਹੀਨੇ ਬਾਅਦ ਅਸੀਂ ਆਪਣੇ ਐਸਟੀਮੇਟ ਬਣਾ ਕੇ ਦੇਤੇ। ਲੇਕਿਨ ਦੇਖੋ ਤੁਸੀਂ ਮੇਰੇ ਪਾਰਕਾਂ ਵਿੱਚ, ਸਾਡੇ ਵਾਰਡ ਦੇ ਵਿੱਚ 8 ਪਾਰਕ ਨੇ ਜਾਂ 10 ਪਾਰਕ ਨੇ, ਉਹਨਾਂ ਦੀਆਂ ਲਾਈਟਾਂ ਬੰਦ ਨੇ। ਉਹ ਲਾਈਟਾਂ ਵਾਸਤੇ ਮੈਂ ਉਦੋਂ ਦਾ ਲਿਖ ਕੇ ਦਿੱਤਾ, ਦੋ ਵਾਰੀ ਕੰਪਨੀ ਸਰਕਾਰ ਨੇ, ਕਾਰਪੋਰੇਸ਼ਨ ਸਾਡੇ ਕੋਲ ਲਿਖ ਕੇ ਵੀ ਲੈ ਲਿਆ ਕਿ ਸਾਨੂੰ ਲਿਖ ਕੇ ਦੇ ਦਿਓ ਜੋ ਜੋ ਚਾਹੀਦਾ ਪਾਰਕਾਂ ਲਈ, ਲੇਕਿਨ ਉਹਦੇ 'ਤੇ ਕੋਈ ਅਮੈਂਡਮੈਂਟ ਨਹੀਂ ਹੈਗੀ, ਕੋਈ ਉਸੇ ਤਰ੍ਹਾਂ ਹੀ ਰੂਲਿੰਗ, ਕੋਈ ਰਿਪੇਅਰ ਹੀ ਨਹੀਂ ਹੈਗੀ, ਡਰਾਈਵਰ ਨਹੀਂ ਮਿਲਦੇ, ਕਦੀ ਟਿਊਬ ਸੜੀ ਹੈ ਅਤੇ ਟਿਊਬਾਂ ਸੜੀਆਂ ਪਈਆਂ, ਕੋਈ ਨਵੀਂ ਆਈ ਨਹੀਂ ਉਹਦੇ।
ਕਿਹੜੇ ਕਿਹੜੇ ਕੰਮ ਹੋਣ ਵਾਲੇ?
ਮੇਨ ਤਾਂ ਸਾਡੇ ਇਸ ਟਾਈਮ ਪਾਰਕ ਬੰਦ ਪਏ, ਜਿੰਨਾ ਲਾਈਟਾਂ ਲੱਗਣ ਵਾਲੀਆਂ ਹੈਗੀਆਂ ਨੇ, ਚੈਂਬਰਾਂ ਦੇ ਕੰਮ ਨੇ, ਜਿਸ ਤਰ੍ਹਾਂ ਚੈਂਬਰ ਟੁੱਟੇ ਪਏ ਨੇ, ਚੈਂਬਰਾਂ ਦੀਆਂ ਜਾਲੀਆਂ ਨਹੀਂ ਹੈ, ਅਸੀਂ ਬਾਏ ਖੁਦ ਪਰਚੇਜ ਕਰ ਕਰਕੇ ਲਵਾ ਰਹੇ ਚੈਂਬਰ, ਕਿਉਂਕਿ ਦੇਖੋ ਕਿਸੇ ਦੇ ਘਰ ਦੇ ਬਾਹਰ ਚੈਂਬਰ ਟੁੱਟਾ ਵਾ ਤੇ ਜਾਲੀ ਨਹੀਂ ਰੱਖਾਂਗੇ ਨਾ ਤਾਂ ਕੋਈ ਬੱਚਾ ਡਿੱਗ ਪਏਗਾ ਜਾਂ ਕੋਈ ਆਉਂਦਾ ਜਾਂਦਾ ਕੋਈ ਵੀ ਡਿੱਗ ਸਕਦਾ ਵਿੱਚ, ਤਾਂ ਉਹਨੂੰ ਅਸੀਂ ਆਪ ਪਰਚੇਜ ਕਰਕੇ ਜਾਲੀਆਂ ਲਵਾਈਆਂ 6 ਮਹੀਨੇ ਤੇ ਸਾਨੂੰ ਆਪਣੇ ਕੋਲੋਂ ਹੀ ਕਰਨਾ ਪਿਆ ਕੰਮ।
ਜਿਵੇਂ ਉਹਨੇ ਨੀਲਾ ਕਾਰਡ ਦੇਖ ਲਓ, ਕਦੋਂ ਦੀ ਪਬਲਿਕ ਨੀਲੇ ਕਾਰਡ ਤੋਂ ਪਰੇਸ਼ਾਨ ਹੈ। ਰਾਸ਼ਨ ਕਾਰਡ ਬਣਾਉਣਾ ਹੈ, ਰੋਜ਼ ਕੋਈ ਨਾ ਕੋਈ ਆਉਂਦਾ ਕਿ ਮੈਮ ਸਾਈਟ ਹੀ ਨਹੀਂ ਖੁੱਲ੍ਹੀ, ਸਾਈਟ ਹੀ ਨਹੀਂ ਖੁੱਲ੍ਹੀ। ਜਦੋਂ ਸਾਈਟ ਖੁੱਲ੍ਹੇਗੀ ਤਾਂ ਅਸੀਂ ਕੰਮ ਕਰਾਂਗੇ। ਜਿਵੇਂ ਪੈਨਸ਼ਨ ਦੇ ਕੈਂਪ ਉਹ ਅਸੀਂ ਲਗਾ ਦਿੰਦੇ ਹਾਂ, ਜਿਹੜੀ ਕਿ ਲੋਕਾਂ ਦੀ ਜ਼ਰੂਰਤ ਹੈਗੀ ਆ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਜਿਹੜੇ 25 ਦੇ ਤੁਹਾਡੇ ਵਾਰਡ?
ਵਾਰਡ ਦੇ ਲੋਕਾਂ ਲਈ ਸਾਡੇ ਵੱਲੋਂ ਮੈਸੇਜ ਇਹੀ ਹੈ ਕਿ ਅਸੀਂ ਉਹਨਾਂ ਦੀ ਦਿਨ ਰਾਤ ਸੇਵਾ ਲਈ ਹਾਜ਼ਰ ਹੈਗੇ ਹਾਂ, ਕੋਈ ਕਿਸੇ ਨੂੰ ਮੁਸ਼ਕਲ ਅਸੀਂ ਆਉਣ ਹੀ ਨਹੀਂ ਦਿੰਦੇ, ਕਿਉਂਕਿ ਕਿਸੇ ਦੇਖੋ ਲੇਟ ਜ਼ਰੂਰ ਹੋ ਸਕਦਾ ਕੋਈ ਕੰਮ ਆ ਵੀ ਜੇ ਕੋਈ ਕਿਸੇ ਨੇ ਕਿਹਾ ਵੀ ਇੰਸਟੈਂਟ ਨਹੀਂ ਹੋ ਸਕਦਾ, ਉਹਨੂੰ 1-2 ਦਿਨ ਲੇਟ ਹੋ ਜਾਂਦਾ, ਡਿਲੇ ਹੋ ਜਾਂਦਾ, ਅਦਰਵਾਈਜ਼ ਉਹ 100% ਕੰਪਲੀਟ ਕੰਮ ਹੋਏਗਾ ਉਹਨਾਂ ਦਾ, ਕੋਈ ਆਉਣ ਨਹੀਂ ਦਿੰਦੇ। ਤੁਸੀਂ ਇਹ ਤਾਂ ਪਬਲਿਕ ਨੂੰ ਜਾ ਕੇ ਪੁੱਛੋ ਵੀ ਸਾਡੇ ਵੱਲੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਤੱਕ ਸਭ ਤੋਂ ਮੈਂ ਤੁਹਾਨੂੰ ਪਹਿਲੀ ਗੱਲ ਤੋਂ ਸਟਾਰਟ ਕੀਤਾ ਵੀ ਕੂੜੇ ਦੀ ਪ੍ਰੋਬਲਮ ਹੈ ਲੋਕਾਂ ਨੂੰ, ਪਾਣੀ ਦੀ ਪ੍ਰੋਬਲਮ ਹੈ, ਗੰਦੇ ਪਾਣੀ ਦੀ। ਉਹ ਕਾਰਨ ਹੈ ਕਿ ਪਹਿਲਾਂ ਪਿਛਲੇ ਵਾਰੀ ਇਹੀ ਸੁਪਰ ਸੱਕਰ ਲਾ ਕੇ ਸਾਰੀਆਂ ਗਲੀਆਂ ਨਾਲੀਆਂ 'ਚੋਂ ਗਾਰ ਕਢਾਤੀ ਸੀ, ਗਾਰਾਂ ਨਹੀਂ ਨਿਕਲ ਰਹੀਆਂ, ਗਾਰਾਂ ਨਿਕਲ ਜਾਣ ਅਤੇ ਸੀਵਰੇਜ ਸਾਫ਼ ਹੋ ਜਾਂਦੇ, ਸੀਵਰ ਸਾਫ਼ ਹੋ ਜਾਏ ਅਤੇ ਪਾਣੀ ਸਾਫ਼ ਹੋ ਜਾਂਦਾ। ਜ਼ਰੂਰੀ ਇਹ ਆ ਕਿ ਪਹਿਲਾਂ ਉਹਨਾਂ ਨੂੰ ਗਾਰਾਂ ਕੀਤੀਆਂ ਜਾਣ। ਹੁਣ ਦੇਖੋ ਕੂੜੇ ਵਾਲੇ ਦੀ ਗੱਲ ਕਰੀਏ, ਸਾਡੀ ਵਾਰਡ ਦੇ ਵਿੱਚ ਇਲਾਕਾ ਵਧਾਤਾ ਗਿਆ, ਲੇਕਿਨ ਬੰਦੇ ਨਹੀਂ ਹੈਗੇ ਪ੍ਰੋਵਾਈਡ ਕੀਤੇ ਗਏ ਸਰਕਾਰ ਵੱਲੋਂ ਕਿ ਬੰਦਿਆਂ ਨੂੰ ਅਪਾਇੰਟ ਕੀਤਾ ਜਾਵੇ, ਸਵੀਪਰ ਨਹੀਂ ਹੈਗੇ। ਅਸੀਂ ਹਾਇਰ ਕਰਨ ਦੇ ਬਾਹਰੋਂ ਬੰਦਿਆਂ ਨੂੰ ਫੜਦੇ ਹਾਂ, ਉਹਨਾਂ ਨੂੰ ਪੈਸੇ ਦਿੰਦੇ ਹਾਂ ਵੀ ਤੁਸੀਂ ਆਹ ਮੁਹੱਲਾ ਸਾਫ਼ ਕਰ ਦਿਓ ਜਾਂ ਮੁਹੱਲੇ ਨੂੰ ਝਾੜੂ ਲਗਾ ਦਿਓ। ਫਿਰ ਜੇ ਝਾੜੂ ਲਗਾ ਕੇ ਇਕੱਠਾ ਕਰਤਾ ਜਾਂਦਾ ਤਾਂ ਉਹਦੀ ਪਿਕਿੰਗ ਨਹੀਂ ਹੁੰਦੀ, ਪਿਕਿੰਗ ਗੱਡੀਆਂ ਬੰਦ ਹੋ ਗਈਆਂ, ਪਿਕਿੰਗ ਦੇ ਕਰਕੇ ਨਾ ਬਿਮਾਰੀਆਂ ਦੇ ਦਿਨ ਨੇ, ਬਾਰਿਸ਼ਾਂ ਦੇ ਦਿਨ ਨੇ, ਜੇ ਕੂੜਾ ਲਿਫਟ ਨਹੀਂ ਹੋਏਗਾ ਤੇ ਬਿਮਾਰੀਆਂ ਵਧਣਗੀਆਂ। ਅਸੀਂ ਉੱਥੇ ਤੱਕ ਲੋਕਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਕੋਸ਼ਿਸ਼ ਕਰੋ ਵੀ ਆਪਣੇ ਪੈਕਟ ਬਣਾ ਕੇ ਰੱਖੋ, ਬਾਹਰ ਖਿਲਾਰਾ ਨਾ ਪਾਓ। ਇਹੋ ਹੀ ਸਮੱਸਿਆ ਜਿਹੜੀ ਆ ਉਹਨੂੰ 2-4 ਦਿਨਾਂ 'ਚ ਹੱਲ ਕਰ ਲਿਆ ਜਾਏਗਾ।
ਮੇਅਰ ਸਾਹਿਬ ਨਾਲ ਵੀ ਮੀਟਿੰਗਾਂ ਕਰਦੇ, ਕੋਈ ਸਿੱਟਾ ਹੱਲ?
ਮੇਅਰ ਸਾਹਿਬ ਨੂੰ ਵੀ ਅਸੀਂ ਸੁਨੇਹਾ ਮੈਸੇਜ ਦਿੱਤਾ ਵਾ ਕੂੜੇ ਦੀ ਲਿਫਟਿੰਗ ਦਾ। ਦੇਖੋ, ਸਾਰੇ ਸ਼ਹਿਰ ਦੇ ਵਿੱਚ ਹੀ ਆ ਰਿਹਾ। ਸੀਵਰ ਵਾਸਤੇ ਮੈਂ ਸੀਵਰ ਦੀ ਸਫਾਈ ਵਾਸਤੇ ਉਹਨਾਂ ਨੂੰ ਲਾਸਟ 2 ਮਹੀਨੇ ਪਹਿਲਾਂ, ਇਹ ਮਹੀਨਾ ਜਿਹੜਾ ਚੱਲ ਰਿਹਾ, ਬਾਰਿਸ਼ਾਂ ਤੋਂ ਪਹਿਲਾਂ ਮਿਲ ਕੇ ਆਇਆ ਸੀ, ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਬੰਦੇ ਪ੍ਰੋਵਾਈਡ ਕਰ ਦਿਓ ਸਾਨੂੰ ਤਾਂ ਕਿ ਚੈਂਬਰ ਔਰ ਦੋ ਦੋ ਸੀਵਰ ਮੈਨ। ਪਿਛਲੀ ਸਰਕਾਰਾਂ ਤੁਸੀਂ ਚੈੱਕ ਕਰੋ ਰਿਕਾਰਡ, ਸਾਰਿਆਂ ਨੇ ਇੱਕ ਦੋ, ਹਰ ਵਾਰਡ ਦੇ ਵਿੱਚ ਦੋ ਬੰਦੇ ਸਰਕਾਰ ਵੱਲੋਂ ਦਿੱਤੇ ਜਾਂਦੇ ਸੀ। ਔਰ ਇਹ ਗੱਲਾਂ ਹਾਊਸ ਦੇ ਵਿੱਚ ਹੁੰਦੀਆਂ ਨੇ, ਹਾਊਸ ਦੀ ਡਿਮਾਂਡ ਕੀਤੀ ਜਾਂਦੀ ਹੈ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਨਵਰੀ ਦੀ ਪਹਿਲੀ ਬੈਠਕ ਹਾਊਸ ਦੀ ਹੋਈ ਆ, ਅੱਜ ਤੱਕ ਉਸ ਤੋਂ ਬਾਅਦ ਹਾਊਸ ਹੀ ਨਹੀਂ ਲੱਗਾ, ਹਾਊਸ ਦੀ ਬੈਠਕ ਨਹੀਂ ਹੁੰਦੀ ਜਿਹਦੇ 'ਚ ਕੋਈ ਕੰਮ, ਕੋਈ ਟੈਂਡਰ ਪਾਸ ਕੀਤਾ ਜਾਵੇ, ਕੋਈ ਚੈਂਬਰਾਂ ਵਾਸਤੇ ਕੋਈ ਸਮੱਸਿਆ ਦੱਸੀ ਜਾਵੇ। ਕੌਂਸਲ ਦੀ ਸਮੱਸਿਆ ਕੌਂਸਲ ਲਿਖ ਕੇ ਆਪਣੀ ਲੈਟਰ ਪੈਡ ਤੇ ਘੁੰਮਦੇ ਰਹਿੰਦੇ ਨੇ ਵੀ ਆਪਾਂ ਜਾਣਾ ਕਿਤੇ ਕੋਲ। ਹਾਊਸ ਦੇ ਵਿੱਚ ਹੁੰਦਾ ਸੀ, ਹਾਊਸ ਦਾ ਰਾਈਟ ਹੀ, ਸਾਰੇ ਆਪਣੀ ਸਮੱਸਿਆ ਦੱਸਦੇ ਸੀ, ਉਹਦਾ ਹੱਲ ਹੁੰਦਾ ਸੀ, ਤੇ ਅੱਜ ਤੱਕ ਹਾਊਸ ਦੀ ਮੀਟਿੰਗ ਹੀ ਨਹੀਂ ਹੋਈ।
ਇਹ ਵਾਰਡ ਵਾਸੀ
ਮੈਂ ਆਪਣੇ ਵਾਰਡ ਵਾਸੀ ਹਾਂ, ਜਿਹੜਾ ਕਿ ਮੇਰਾ ਪਰਿਵਾਰ ਹੈਗਾ, ਮੈਂ ਇਹ ਕਹਾਂਗੀ ਕਿ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ, ਨਵਰਾਤਰਾ ਤੇ ਦੁਸਹਿਰਾ, ਪਰਮਾਤਮਾ ਸਭ ਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ। ਤੇ ਮੈਂ ਇਹੀ ਕਹਾਂਗੀ ਕਿ ਆਉਣ ਵਾਲੇ ਦਿਨਾਂ ਵਿੱਚ ਸਾਫ਼ ਸਫਾਈ ਦਾ ਅਸੀਂ ਤੇ ਪੂਰਾ ਆਪਣੇ ਵੱਲੋਂ ਪੂਰਾ ਸਹਿਯੋਗ ਕਰਾਂਗੇ ਕਿ ਆਪਣਾ ਵਾਰਡ ਨੂੰ, ਆਪਣੇ ਪਾਰਕਾਂ ਨੂੰ ਸਾਫ਼ ਸੁਥਰਾ ਰੱਖੀਏ, ਪਰ ਇਹਦੇ ਨਾਲ ਮੈਨੂੰ ਤੁਹਾਡਾ ਵੀ ਸਹਿਯੋਗ ਚਾਹੀਦਾ ਹੈ ਕਿ ਤੁਸੀਂ ਵੀ ਸਫਾਈ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਤਾਂ ਕਿ ਆਪਾਂ ਆਪਣੀ ਸਰਕਾਰ ਨੂੰ ਵੀ ਡਿਮਾਂਡ ਕੀਤੀ ਹੋਈ ਇਸ ਚੀਜ਼ ਦੀ ਕਿ ਸਾਡੀ ਉਹ ਪੂਰੀ ਪੂਰੀ ਤਰ੍ਹਾਂ ਹੈਲਪ ਕੀਤੀ ਜਾਵੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਦੇਖੋ ਜੀ, ਮੈਸੇਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹਾਂਗੇ ਕਿ ਜਿਸ ਤਰ੍ਹਾਂ ਨਰਾਤਿਆਂ ਦੇ ਦਿਨ ਚੱਲ ਰਹੇ ਨੇ, ਮਹਾਂਮਾਈ ਦੇ ਦਿਨ ਹੈ, ਲੋਕਾਂ ਨੂੰ ਬਹੁਤ ਬਹੁਤ ਨਰਾਤਿਆਂ ਦੀ, ਦੁਸਹਿਰਾ ਆ ਰਿਹਾ, ਦੁਸਹਿਰੇ ਦੀ ਔਰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣੇ ਇਲਾਕੇ ਨੂੰ ਸਵੱਛ ਰੱਖੋ, ਸਾਫ਼ ਰੱਖੋ, ਆਲੇ ਦੁਆਲੇ ਨੂੰ ਜਿੰਨਾ ਕੂੜਾ ਕਰਕਟ ਆ ਉਹ ਬਾਹਰ ਨਾ ਸੁੱਟਿਆ ਜਾਵੇ, ਤਾਂ ਕਿ ਆਉਣ ਵਾਲੇ ਦਿਨ ਜਿਹੜੇ ਆ ਤਿਉਹਾਰਾਂ ਦੇ ਵੀ ਨੇ ਅਤੇ ਇਹਨਾਂ ਦਿਨਾਂ 'ਚ ਹੀ ਜ਼ਿਆਦਾ ਕੂੜੇ ਕਰਕਟ ਦੀ ਸਮੱਸਿਆ ਕਰਕੇ ਬਿਮਾਰੀਆਂ ਫੈਲਦੀਆਂ ਨੇ, ਅਸੀਂ ਉਹਨਾਂ ਨੂੰ ਬਚਾ ਸਕਦੇ ਹਾਂ। ਲੋਕਾਂ ਨੂੰ ਸਾਡੇ ਵੱਲੋਂ ਅਪੀਲ ਵੀ ਹੈਗੀ ਆ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ, ਜੇ ਕਿਤੇ ਫੋਗਿੰਗ ਕਰਨੀ ਹੈ, ਫੋਗਿੰਗ ਲਗਾਤਾਰ ਹੋ ਰਹੀ ਆ, ਕੋਈ ਇਲਾਕਾ ਮਿਸ ਹੋ ਰਿਹਾ ਤਾਂ ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨਾਂ ਦੇ ਇਲਾਕੇ ਦੇ ਵਿੱਚ ਫੋਗਿੰਗ ਵੀ ਕਰਾਵਾਂਗੇ। ਲਗਾਤਾਰ ਫੋਗਿੰਗ ਹੋ ਰਹੀ ਹੈ, ਲਗਾਤਾਰ ਹੋਏਗੀ। ਔਰ ਆਪਣੇ ਆਪ ਨੂੰ ਸਵੱਛ ਰੱਖੋ ਔਰ ਸਮਾਜ ਨੂੰ ਸਵੱਛ ਰੱਖੋ। ਉਹਦੇ ਵਿੱਚ ਤੁਹਾਡੀ ਸਾਨੂੰ ਜ਼ਰੂਰਤ ਹੈ ਹੈਲਪ ਦੀ, ਸਾਡੇ ਨਾਲ ਹੈਲਪ ਕਰੋ, ਅਸੀਂ ਵਧੀਆ ਆਪਣੀ ਵਾਰਡ ਨੂੰ ਹੋਰ ਤੁਹਾਨੂੰ ਚਮਕਾ ਕੇ ਔਰ ਲਿਸ਼ਕਾ ਕੇ ਦੇਵਾਂਗੇ। ਮੈਂ ਤੁਹਾਡੇ ਚੈਨਲ ਰਾਹੀਂ ਆਪਣੇ ਮੇਅਰ ਸਾਹਿਬ ਨੂੰ ਅਤੇ ਕਮਿਸ਼ਨਰ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਛੋਟੇ ਛੋਟੇ ਸਾਡੇ ਵਾਰਡਾਂ ਦੇ ਕੰਮ ਨੇ, ਉਹ ਅਸੀਂ ਲਿਖ ਕੇ ਜੇਈਆਂ ਨੂੰ ਉਹਨਾਂ ਦੇ ਅਗਾਂਹ ਐਕਸ਼ਨ ਤੱਕ ਪਹੁੰਚਾਏ ਹੋਏ ਨੇ ਕਿ ਕੁਛ ਚੈਂਬਰਾਂ ਦੇ ਕੰਮ ਨੇ, ਪਾਰਕਾਂ ਦੇ ਕੰਮ ਹੈ, ਸਟਰੀਟ ਲਾਈਟ ਜਿਵੇਂ ਬੰਦ ਹੈ, ਪਾਰਕਾਂ ਦੀ ਲਾਈਟ ਬੰਦ ਹੈ, ਸਟਰੀਟ ਲਾਈਟ ਸਾਡੀ ਕਾਫੀ ਸਫੀਸ਼ੀਐਂਟ ਠੀਕ ਹੈ। ਅਸੀਂ ਚਾਹੁੰਦੇ ਹਾਂ ਕਿ ਪਾਰਕ ਜਗਾਏ ਜਾਣ, ਲੋਕ ਉੱਥੇ ਸੈਰ ਕਰਦੇ ਨੇ, ਉੱਥੇ ਪਿਕਿੰਗ ਔਰ ਕਟਿੰਗ ਬਹੁਤ ਪਈ ਹੈ, ਜਿਹੜੀ ਪਿਕਿੰਗ ਹੋਣ ਵਾਲੀ ਆ ਉਹ ਚੁਕਾਈ ਜਾਵੇ। ਇਸ ਕਰਕੇ ਛੋਟੇ ਛੋਟੇ ਕੰਮ ਨੇ, ਜ਼ਿਆਦਾ ਨਹੀਂ ਹੈਗੇ, ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਕਰਵਾਇਆ ਜਾਵੇ।
ਪਵਨ ਕੁਮਾਰ ਸੇਠੀ। ਪਵਨ ਕੁਮਾਰ ਸੇਠੀ ਜੀ ਮੌਜੂਦ ਨੇ, ਜਾਣਾਂਗੇ ਕੀ ਕਹਿਣਾ ਚਾਹੁੰਦੇ ਨੇ, ਕੀ ਉਹਨਾਂ ਵਿਚਾਰ।
ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਵਾਰਡ ਦੀ ਬੜੀ ਖੁਸ਼ਕਿਸਮਤੀ ਹੈ ਕਿ ਸਾਡੇ ਵਾਰਡ ਨੂੰ ਰਿਪਰੈਜ਼ੈਂਟ ਮੈਡਮ ਮੋਨਿਕਾ ਸ਼ਰਮਾ ਜੀ ਕਰ ਰਹੇ ਨੇ, ਕਿਉਂਕਿ ਮੋਨਿਕਾ ਸ਼ਰਮਾ ਜੀ ਨੇ ਆਪਣੇ ਇਲਾਕੇ ਦੇ ਵਿਚਕਾਰ ਉਹ ਕੰਮ ਕੀਤੇ ਨੇ ਜਿਹੜੇ ਕਿ ਕੌਂਸਲਰ ਕੋਲੋਂ ਅਸੀਂ ਕਦੀ ਤਵੱਕੋ ਨਹੀਂ ਕਰ ਸਕਦੇ। ਇਹ ਦੋਨੋਂ ਮੀਆਂ ਬੀਵੀ ਸ਼ਾਮ ਨੂੰ 7 ਵਜੇ ਤੋਂ ਬਾਅਦ ਸਕੂਟਰ ਤੇ ਸਾਰੇ ਏਰੀਆ 'ਚ ਘੁੰਮਦੇ ਨੇ, ਜਿੱਦਾਂ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਕਿਹਾ ਜਾਂਦਾ ਸੀ ਕਿ ਬਈ ਰਾਜਾ ਰਾਤ ਨੂੰ ਘੁੰਮਦਾ ਸੀ ਔਰ ਜਿਹੜਾ ਬੰਦਾ ਅਗਰ ਕੋਈ ਸੁੱਤਾ ਹੁੰਦਾ ਸੀ ਨਾ, ਉਹ 'ਤੇ ਚੱਦਰ ਨਹੀਂ ਹੁੰਦੀ ਸੀ ਜਾਂ ਕੋਈ ਚੀਜ਼ ਨਹੀਂ ਸੀ ਹੁੰਦੀ ਤੇ ਉਹਦੇ 'ਤੇ ਪਾਉਂਦਾ ਸੀ। ਸੇਮ ਇਹਨਾਂ ਦੀ ਪਾਲਿਸੀ ਹੈ। ਇਹ ਹਰ ਇਲਾਕੇ 'ਚ ਘੁੰਮਦੇ ਆ, ਕਿਸੇ ਬੰਦੇ ਦੀ ਕੋਈ ਕੋਈ ਗਰਜ ਪੁੱਛਦੇ ਆ, ਕਿਸੇ ਦੀ ਕੋਈ ਸੇਵਾ ਕਰਦੇ ਆ, ਕਿਸੇ ਦੀ ਕੋਈ ਸੇਵਾ ਕਰਦੇ ਆ। ਔਰ ਇਹਨਾਂ ਦੇ ਕੋਲ ਲੋਕੀ, ਇਹ ਤਾਂ ਗੱਲ ਛੱਡੋ, ਸਫਾਈ ਦੀ ਸੇਵਾ ਛੱਡੋ, ਇਸ ਤੋਂ ਇਲਾਵਾ ਇਹਨਾਂ ਨੇ ਇਸ ਇਲਾਕੇ ਦੇ ਵਿਚਕਾਰ ਜਦੋਂ ਇਹ ਪਿੱਛੇ ਹੁਣ ਪਾਣੀ ਆਏ ਸੀ, ਇਹਨਾਂ ਨੇ ਆਪਣੇ ਘਰ ਦੇ ਵਿਚਕਾਰ ਇੱਕ ਆਫਿਸ ਬਣਾਇਆ, ਜਿੱਥੇ ਇਹਨਾਂ ਨੇ ਕਾਫੀ ਸਮਾਨ ਲੋਕਾਂ ਕੋਲੋਂ ਆਪਣਾ ਵੀ ਸ਼ੇਅਰ ਪਾਇਆ, ਲੋਕਾਂ ਕੋਲੋਂ ਵੀ ਲੈ ਲੈ ਕੇ ਰੈੱਡ ਕਰਾਸ ਭਵਨ ਡੀਸੀ ਸਾਹਿਬ ਦੇ ਆਰਡਰ ਦੇ ਮੁਤਾਬਿਕ ਉੱਥੇ ਜਮ੍ਹਾਂ ਕਰਵਾਉਣ ਜਾਂਦੇ ਰਹੇ ਨੇ। ਇਹਨਾਂ ਨੇ ਕਾਫੀ ਯੋਗਦਾਨ ਦਿੱਤਾ ਔਰ ਮੈਂ ਸਮਝਦਾ ਕਿ ਅਗਰ ਇਹੋ ਜਿਹਾ ਕੌਂਸਲਰ ਇਲਾਕੇ ਨੂੰ ਮਿਲ ਜਾਏ ਤੇ ਇਲਾਕੇ ਦੀ ਨੁਹਾਰ ਬਦਲ ਜਾਏਗੀ, ਕਿਉਂਕਿ ਇਹਨਾਂ ਨੇ ਆਪਣੀ ਕੋਈ ਅਗਰ ਕੋਈ ਕਿਸੇ ਲੋਕਾਂ ਕੋਈ ਕਿਸੇ ਦਾ ਪਾਸਪੋਰਟ ਹੀ, ਕੋਈ ਰਾਸ਼ਨ ਕਾਰਡ ਹੀ, ਕੋਈ ਚੀਜ਼ ਹੈ ਕੋਈ ਵੀ ਬਣਵਾਉਣੀ ਹੁੰਦੀ ਹੈ ਤੇ ਇਹਨਾਂ ਕੋਲ ਆਉਂਦੇ ਆ ਔਰ ਇਹ ਨਹੀਂ ਵੇਖਦੇ ਕਿਹਦੇ ਵਾਰਡ 'ਚੋਂ ਆਇਆ, ਇਹ ਨਹੀਂ ਵੇਖਦੇ ਕਿੱਥੋਂ ਆਇਆ ਬੰਦਾ, ਉਹਦਾ ਕੰਮ ਕਰਨ ਨੂੰ ਬੜੀ ਜਲਦੀ ਤਿਆਰ ਹੁੰਦੇ ਨੇ।
ਹੋਰ ਨਵੀਂ ਸ਼ਖਸੀਅਤ ਨੂੰ ਲੈ ਕੇ ਫਿਰ ਤੁਹਾਡੇ ਮੁਖੀ ਹੋਵਾਂਗੇ। ਤੁਸੀਂ ਬਣੇ ਰਹੋ News Headlines Today. ਧੰਨਵਾਦ।